ਸਾਨੂੰ ਖੁਦ ਹੀ ਮਿਲੀ ਸੀ ਕਿ ਜੋ ਸਪਾ ਸੈਂਟਰਾਂ ਦੇ ਆਰ ਦੇ ਵਿੱਚ ਇੱਕ ਉਥੇ ਗਲਤ ਧੰਦੇ ਚਲਾਏ ਜਾ ਰਹੇ ਨੇ 16 ਲੜਕੀਆਂ ਤੇ 8 ਲੜਕੇ ਉਥੋਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ థਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਤੋਂ ਵਗੈਰਾ ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆਰ ਦੇ ਵਿੱਚ ਕੋਈ ਜਿਸਮ ਪ੍ਰੋਸੀ ਦਾ ਧੰਦਾ ਚੱਲਦਾ ਤਾਂ ਉਸੇ ਬਣਦੀ ਕਾਨੂੰਨੀ ਕਾਰਵਾਈ ਆ ਸ਼ਬ ਮਹਿਮਾ ਬਟੀਆਂ ਹੋਈਆਂ ਨੇ ਉਸ ਦੇ ਤਹਿਤ ਅਸੀਂ ਕੱਲ ਇੱਕ ਜੁਆਇੰਟ ਆਪਰੇਸ਼ਨ ਸਪੈਸ਼ਲ ਸਾਲ ਪਟਿਆਲਾ ਤੇ ਐਸ ਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਕਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੇ ਆਰ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ ਜਿਸ ਦੇ ਤਾਤ ਰੇਡ ਕਰਕੇ ਉਥੋਂ 16 ਲੜਕੀਆਂ ਤੇ 8 ਲੜਕੇ ਉਥੋਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਸਪਾ ਸੈਂਟਰਾਂ ਦੇ ਯਾਰਡ ਦੇ ਵਿੱਚ ਇੱਕ ਜਿਸਮ ਪ੍ਰੋਸੀਜ ਦਾ ਧੰਦਾ ਕਰਦੇ ਸੀ ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੁਣਾੜਪਨ ਸਟੇਟ ਵਿਖੇ ਕਾਰਵਾਈ ਕੀਤੀ ਗਈ। ਇਸ ਸਪਾ ਸੈਂਟਰਾਂ ਦੇ ਨਾਮ ਤੋਂ ਇਹ ਵਾਲੀ ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ థਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਨੇ। ਚਲੋ ਸਾਬ ਚਲੋ ਸਾਬ ਸਪਾ ਸੈਂਟਰ ਹੈ ਕੋਈ ਲਿਸੈਂਸ ਵਗੈਰਾ ਕੀ ਹੁੰਦਾ ਹੈ? ਇਨਾਂ ਦਾ ਜੇ ਤੋ ਐਕਟਿਵ ਸਪਾ ਸੈਂਟਰ ਨੇ ਉਹ ਤਾਂ ਮ사ਜ ਸੈਂਟਰ ਹੁੰਦੇ ਨੇ ਪਰ ਜੋ ਇਹ ਉਹਨਾਂ ਦੇ ਆਰਡ ਦੇ ਵਿੱਚ ਗਲਤ ਤੰਦਾਂ ਕਰਦੇ ਨੇ ਉਹਨਾਂ ਤੇ ਅਸੀਂ ਚੈੱਕ ਰੱਖਦੇ ਆ ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਆ ਤੇ ਹੁਣ ਵੀ ਅਸੀਂ ਇਹਨੂੰ ਫਿਊਚਰ ਵੀ ਅੱਗੇ ਤੇ ਚੈੱਕ ਰੱਖਾਂਗੇ ਹਾਂ ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ ਦੋ ਸਪਾ ਸੈਂਟਰ ਸੀਗੇ ਇੱਕ ਆਰਕ ਇੱਕ ਸੰਸ਼ਾਣ ਸਿੰਘ ਦੇ ਨਾਲ ਚੱਲਦਾ ਸੀ ਇੱਕ ਜਤਿੰਦਰ ਸਿੰਘ ਇੱਕ ਦਾ ਨਾਮ ਕਰਮਜੀਤ ਸਿੰਘ ਦੋਨੇ ਐਫਆਈਆਰ ਦੇ ਵਿੱਚ ਬਾਇ ਨੇਮ ਨੋਮੀਨੇਟ ਨੇ ਇਹ ਪਤਾ ਲੱਗਿਆ ਵੀ ਆਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਹੈ ਹਾਂਜੀ ਹਾਂ ਇਹਨਾਂ ਦਾ ਮਾਨਜੋਗ ਅਦਾਲਤ ਨੂੰ ਤੁਹਾਡੇ ਸਾਹਮਣੇ ਪੇਸ਼ ਹੀ ਕਰਨਗੇ ਹਾਂ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ ਬਾਕੀ ਪਤਾ ਲੱਗੂਗਾ ਕੋਰਟ ਚ ਕੀ ਕਾਰਵਾਈ ਹੋਏਗੀ ਬਿਲਕੁਲ ਜੀ ਬਿਲਕੁਲ ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆਰ ਦੇ ਵਿੱਚ ਕੋਈ ਜਿਸਮ ਪ੍ਰੋਸੀ ਦਾ ਧੰਦਾ ਚੱਲਦਾ ਤਾਂ ਉਸ ਤੇ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ I need